ਗੁਰੂ ਘਰਾਂ ਦੇ ਵਿੱਚ ਲੋਕ ਬੈਠਦੇ ਸਨ ਪਵਿੱਤਰ ਹੋਣ ਵਾਸਤੇ, ਸ਼ਾਂਤੀ ਮਿਲਦੀ ਸੀਗੀ, ਪਿਆਰ ਹੁੰਦਾ ਸੀਗਾ। ਪਰ ਇੰਜ ਵੀ ਹੁਣ ਕਿਹਾ ਜਾ ਸਕਦਾ ਹੈ, ਆਪਾਂ ਗੁਰੂ ਘਰ ਦੇ ਵਿੱਚ ਵੀ ਆਤਮਿਕ ਸ਼ਾਂਤੀ ਵਾਸਤੇ ਹੀ ਪਹੁੰਚਦੇ ਹਾਂ। ਅੰਦਰੋਂ ਈਰਖਾ ਖਤਮ ਹੋਵੇ, ਅੰਦਰੋਂ ਵੈਰ ਵਿਰੋਧ ਖਤਮ ਹੋਵੇ। ਪਰ ਅੱਜ ਦੇ ਸਮੇਂ ਦੇ ਵਿੱਚ ਪਤਾ ਨਹੀਂ ਕਲਯੁਗ ਦਾ ਹੀ ਇਹ ਸਮਾਂ ਹੈ। ਹੁਣੇ ਆਪਾਂ ਕਲਯੁਗ ਦੀ ਗੱਲ ਕੀਤੀ, ਕਲਯੁਗ ਦਾ ਹੀ ਸਾਡੇ ਉੱਤੇ ਪ੍ਰਭਾਵ ਹੈ। ਅੱਜ ਗੁਰੂ ਘਰ ਜਿਹੜੇ ਹਨ ਉਹ ਈਰਖਾ ਦਾ ਅੱਡਾ ਬਣ ਗਏ ਹਨ। ਉੱਥੇ ਵੀ ਸੰਗਤ ਵਿੱਚੋਂ ਸੰਗਤ ਦੇ ਦਰਸ਼ਨ ਨਹੀਂ ਹੁੰਦੇ। ਉੱਥੇ ਵੀ ਕਈ ਵਾਰੀ ਅਸੀਂ ਹੋਰਨਾਂ ਹੀ ਪਾਸੇ ਸਾਡੀ ਬਿਰਤੀ ਬਣੀ ਰਹਿੰਦੀ ਹੈ। ਇੱਥੇ ਆ ਕੇ ਵੀ ਸਾਡੇ ਕੋਲ ਨਿਮਰਤਾ ਨਹੀਂ ਹੈ। ਔਰ ਮੁਆਫ ਕਰਨਾ, ਆਏ ਤਾਂ ਗੁਰੂ ਘਰ ਦੇ ਵਿੱਚ ਸ਼ਾਂਤੀ ਵਾਸਤੇ ਆ, ਪਰ ਸ਼ਾਂਤੀ ਕਈ ਵਾਰੀ ਇੱਥੇ ਵੀ ਨਹੀਂ ਹੈ। ਇੱਥੇ ਵੀ ਝਗੜੇ ਹੁੰਦੇ ਹਨ, ਇੱਥੇ ਵੀ ਕਈ ਵਾਰੀ ਪੱਗਾਂ ਲਹਿ ਜਾਂਦੀਆਂ ਹਨ, ਇੱਥੇ ਵੀ ਬਹੁਤ ਕੁਝ ਹੁੰਦਾ ਹੈ। ਇਸ ਕਰਕੇ ਗੁਰੂ ਕਿਰਪਾ ਕਰੇ, ਗੁਰੂ ਘਰਾਂ ਨੂੰ ਅਸੀਂ ਗੁਰੂ ਘਰ ਪਵਿੱਤਰ ਰਹਿਣ ਦਈਏ। ਇੱਥੇ ਆ ਕੇ ਹਰੇਕ ਦੀ ਰਿਸਪੈਕਟ ਕਰੀਏ, ਇੱਥੇ ਹਰੇਕ ਨੂੰ ਇੱਜ਼ਤ ਮਾਣ ਦਈਏ ਕਿ ਸੱਜਣਾ ਠੀਕ ਹੈ, ਆਪਣੀ ਕੋਈ ਗੱਲਬਾਤ ਹੋਏਗੀ ਤੇ ਬਾਹਰ ਹੋਏਗੀ, ਇਹ ਗੁਰੂ ਘਰ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਹੈ। ਜੇ ਇੱਥੇ ਵੀ ਮਨ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਰੱਖਾਂਗੇ ਤੇ ਬਖਸ਼ੇ ਨਹੀਂ ਜਾਵਾਂਗੇ। ਫਿਰ ਕੋਈ ਇਹੋ ਜਿਹੀ ਹੋਰ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਪਾਰ ਉਤਾਰਾ ਹੋਏਗਾ, ਛੁਟਕਾਰਾ ਹੋਏਗਾ।